ਅੱਜ ਗੱਲ ਕਰਦੇ ਹਾਂ ਉਸ ਤਖਤ ਬਾਰੇ ਜਿਸ ਨੂੰ ਪੰਜਾਬ ਦੇ ਸਿੰਘ ਸੂਰਮਿਆਂ ਨੇ ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਨੂੰ, ਯਾਨੀ ਅੱਜ ਦੇ ਦਿਨ, ਦਿੱਲੀ ਤੋਂ ਘਸੀਟ ਕੇ ਦਰਬਾਰ ਸਾਹਿਬ ਲੈ ਆਂਦਾ ਸੀ। ਹਾਂਜੀ, ਅਸੀਂ ਗੱਲ ਕਰਨ ਲੱਗੇ ਹਾਂ takht-e-taus ਦੀ। ਸੰਸਾਰ ਵਿੱਚ ਅੱਜ ਤੱਕ ਕਿਸੇ ਬਾਦਸ਼ਾਹ ਦੇ ਤਖਤ ਨੂੰ ਇੰਨੀ ਪ੍ਰਸਿੱਧੀ ਨਹੀਂ ਮਿਲੀ ਜਿੰਨੀ takht-e-taus ਨੂੰ ਪ੍ਰਾਪਤ ਹੈ, ਤੇ ਨਾ ਹੀ ਹੁਣ ਤੱਕ ਕੋਈ ਇੰਨਾ ਕੀਮਤੀ ਰਾਜ ਸਿੰਘਾਸਨ ਬਣ ਸਕਿਆ। takht-e-taus ਜਾਂ ਮਯੂਰ ਸਿੰਘਾਸਨ ਮੁਗਲ ਕਾਰਾਗਰੀ ਦਾ ਇੱਕ ਨਾਯਾਬ ਨਮੂਨਾ ਸੀ, ਜਿਸ ਦੀ ਮਿਸਾਲ ਦੁਨੀਆ ਵਿੱਚ ਹੋਰ ਕਿਤੇ ਨਹੀਂ ਮਿਲਦੀ। ਇਸ ਦਾ ਨਿਰਮਾਣ ਪੰਜਵੇਂ ਮੁਗਲ ਸ਼ਹਿਨਸ਼ਾਹ ਸ਼ਾਹਜਹਾਨ ਨੇ ਕਰਵਾਇਆ ਸੀ। ਸ਼ਾਹਜਹਾਨ ਚਾਹੁੰਦਾ ਸੀ ਕਿ ਉਸ ਦਾ ਦਰਬਾਰ ਧਰਤੀ ਉੱਪਰ ਸਵਰਗ ਦਾ ਨਮੂਨਾ ਹੋਵੇ ਤੇ ਉਸ ਦਾ ਤਖਤ ਤਖਤ ਸੁਲੇਮਾਨ, ਯਾਨੀ ਕਿ ਸੁਲੇਮਾਨ ਬਾਦਸ਼ਾਹ ਦੇ ਤਖਤ ਵਾਂਗ ਸੋਨੇ ਅਤੇ ਹੀਰੇ ਪੰਨਿਆਂ ਨਾਲ ਸਜੀ ਇਨਸਾਫ ਦੀ ਕੁਰਸੀ ਹੋਵੇ। ਸੁਲੇਮਾਨ ਇੱਕ ਮਿਥਿਹਾਸਕ ਬਾਦਸ਼ਾਹ ਹੈ ਜਿਸ ਨੂੰ ਅਰਬ ਦੇਸ਼ਾਂ ਵਿੱਚ ਨਿਆਂ ਅਤੇ ਸੱਚਾਈ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਸ਼ਾਹਜਹਾਂ ਵੇਲੇ ਭਾਰਤ ਦੁਨੀਆ ਦਾ ਅਮੀਰ ਤਰੀਨ ਦੇਸ਼ ਸੀ, ਪਰ takht-e-taus ਉਸ ਅਮੀਰੀ ਦੇ ਹਿਸਾਬ ਨਾਲ ਵੀ ਬਹੁਤ ਮਹਿੰਗਾ ਗਿਣਿਆ ਗਿਆ ਸੀ। ਸ਼ਾਹਜਹਾਨ ਨੇ ਇਸ ਦਾ ਕੋਈ ਨਾਮਕਰਨ ਨਹੀਂ ਕੀਤਾ ਸੀ। ਹੀਰੇ ਮੋਤੀਆਂ ਵਿੱਚ ਮੜ੍ਹੇ ਹੋਣ ਕਾਰਨ ਇਸ ਨੂੰ ਤਖਤ ਮੁਰਾਸਾ, ਜੜਾਊ ਤਖਤ ਜਾਂ takht-e-taus ਕਿਹਾ ਜਾਂਦਾ ਸੀ। ਇਸ ਦਾ ਉਦਘਾਟਨ ਬਾਈ ਮਾਰਚ ਸੋਲਾਂ ਸੌ ਪੈਂਤੀ ਈਸਵੀ ਨੂੰ ਸ਼ਾਹਜਹਾਨ ਦੀ ਸੱਤਵੀਂ ਤਖਤ ਨਸ਼ੀਨੀ ਵਰ੍ਹੇਗੰਢ ਵਾਲੇ ਦਿਨ ਇੱਕ ਸ਼ਾਨਦਾਰ ਸਮਾਰੋਹ ਵਿੱਚ ਕੀਤਾ ਗਿਆ। ਉਸ ਤਾਰੀਖ ਦੀ ਚੋਣ ਜੋਤਸ਼ੀਆਂ ਨੇ ਕਈ ਗਿਣਤੀਆਂ ਮਿਣਤੀਆਂ ਕਰਕੇ ਕੀਤੀ ਸੀ, ਕਿਉਂਕਿ ਉਸ ਦਿਨ ਕਈ ਸਾਲਾਂ ਬਾਅਦ ਈਦ ਉਲ ਫਿਤਰ ਅਤੇ ਨੌਰੇਜ਼, ਈਰਾਨੀ ਬਸੰਤ ਦਾ ਤਿਉਹਾਰ, ਇਕੱਠੇ ਆਏ ਸਨ। ਸ਼ਾਹਜਹਾਨ ਨੂੰ ਇਸ ਉੱਤੇ ਤੇਈ ਸਾਲ ਬੈਠਣਾ ਨਸੀਬ ਹੋਇਆ, ਕਿਉਂਕਿ ਇਕੱਤੀ ਜੁਲਾਈ ਸੋਲਾਂ ਸੌ ਅਠਵੰਜਾ ਈਸਵੀ ਨੂੰ ਔਰੰਗਜ਼ੇਬ ਉਸ ਨੂੰ ਤਖਤ ਤੋਂ ਉਤਾਰ ਕੇ ਖੁਦ ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ ਸੀ। ਜਿਸ ਸੰਗਮਰਮਰ ਦੇ ਚਬੂਤਰੇ ਉੱਤੇ ਇਹ ਟਿਕਾਇਆ ਗਿਆ ਸੀ, ਉਹ ਅੱਜ ਵੀ ਲਾਲ ਕਿਲ੍ਹਾ ਦਿੱਲੀ ਦੇ ਦੀਵਾਨੇ ਖਾਸ ਵਿੱਚ ਮੌਜੂਦ ਹੈ। ਮਗਰਲੇ ਮੁਗਲ ਬਾਦਸ਼ਾਹਾਂ ਨੇ ਇੱਕ ਨਕਲੀ takht-e-taus ਤਿਆਰ ਕਰਵਾਇਆ ਸੀ, ਜੋ ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ ਤੱਕ ਦੀਵਾਨੇ ਖਾਸ ਦੀ ਸ਼ੋਭਾ ਬਣਿਆ ਰਿਹਾ, ਪਰ ਜੇਤੂ ਬ੍ਰਿਟਿਸ਼ ਫੌਜ ਵੱਲੋਂ ਕੀਤੀ ਗਈ ਲੁੱਟਮਾਰ ਸਮੇਂ ਉਹ ਵੀ ਗਾਇਬ ਹੋ ਗਿਆ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਬਿਲਕੁਲ ਨਾਲ ਬਣੇ ਰਾਮਗੜ੍ਹੀਆ ਬੁੰਗੇ ਵਿੱਚ ਪਿਆ ਚਾਰ ਫੁੱਟਾ ਚੌੜਾ ਤੇ ਛੇ ਫੁੱਟਾ ਲੰਮਾ ਪੱਥਰ ਕੋਈ ਆਮ ਪੱਥਰ ਨਹੀਂ ਹੈ। ਇਹ ਪੱਥਰ ਉਹਨਾਂ ਬਹਾਦਰ ਸੂਰਬੀਰ ਯੋਧਿਆਂ ਦੀ ਗੌਰਵਮਈ ਗਾਥਾ ਦਾ ਪ੍ਰਤੱਖ ਗਵਾਹ ਹੈ, ਜਿਨ੍ਹਾਂ ਯੋਧਿਆਂ ਨੇ ਸਦੀਆਂ ਤੱਕ ਹਿੰਦੁਸਤਾਨ ਤੇ ਰਾਜ ਕਰਨ ਲਈ ਦਿੱਲੀ ਦਰਬਾਰ ਨੂੰ ਆਪਣੇ ਕਦਮਾਂ ਵਿੱਚ ਝੁਕਾ ਕੇ ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਲਾਲ ਕਿਲ੍ਹੇ ਉੱਪਰ ਖਾਲਸਾਈ ਨਿਸ਼ਾਨ ਸਾਹਿਬ ਝੁਲਾਇਆ ਸੀ। ਇਹ ਇਤਿਹਾਸਕ ਪੱਥਰ ਦਿੱਲੀ ਦਰਬਾਰ ਦੇ takht-e-taus ਦੀ ਉਹ ਸਿੱਲ ਹੈ, ਜਿਸ ਉੱਪਰ ਬੈਠੇ ਹੁਕਮਰਾਨਾਂ ਨੇ ਸਿੱਖ ਕੌਮ ਨੂੰ ਖਤਮ ਕਰਨ ਲਈ ਸਮੇਂ-ਸਮੇਂ ਤੇ ਆਪਣੇ ਛਲ ਅਤੇ ਬਲ ਦਾ ਪ੍ਰਯੋਗ ਕੀਤਾ ਸੀ।
ਇਹ ਪੱਥਰ ਗਵਾਹ ਹੈ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਬਘੇਲ ਸਿੰਘ ਅਤੇ ਜੱਸਾ ਸਿੰਘ ਰਾਮਗੜ੍ਹੀਆ ਵਰਗੇ ਬਹਾਦਰਾਂ ਦੀ ਬਹਾਦਰੀ ਦਾ। ਦਿੱਲੀ ਤੋਂ ਇਸ ਸਿੱਲ ਨੂੰ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਆਪਣੇ ਘੋੜੇ ਮਗਰ ਬੰਨ੍ਹ ਕੇ ਘੜੀਸ ਕੇ ਹੋਏ ਇੱਥੇ ਲੈ ਕੇ ਆਏ ਸਨ। ਜਿਨ੍ਹਾਂ ਸਮਿਆਂ ਵਿੱਚ ਰਾਜੇ ਆਪਣੇ ਜਿੱਤੇ ਹੋਏ ਇਲਾਕਿਆਂ ਵਿੱਚ ਉੱਥੋਂ ਦੀ ਆਵਾਮ ਉੱਪਰ ਅੰਨ੍ਹਾ ਤਸ਼ੱਦਦ ਕਰਦੇ ਸਨ, ਔਰਤਾਂ ਦੀ ਬੇਪਤੀ ਕਰਨਾ ਆਮ ਗੱਲ ਸੀ, ਪਰ ਬਿਨਾਂ ਕਿਸੇ ਮਜ਼ਲੂਮ ਦਾ ਖੂਨ ਵਹਾਏ, ਬਿਨਾਂ ਕਿਸੇ ਧੀ ਭੈਣ ਨੂੰ ਬੇਪਤ ਕੀਤੇ ਦਿੱਲੀ ਫਤਿਹ ਕਰਨ ਦਾ ਸਿਹਰਾ ਖਾਲਸੀ ਫੌਜਾਂ ਸਿਰ ਵੱਜਦਾ ਇਸ ਇਤਿਹਾਸ ਨੇ ਆਪ ਦੇਖਿਆ ਹੈ।